ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, Farmer's Welfare Hub ਦੇ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਉਮੀਦ ਕਰਦੇ ਹਾਂ ਤੁਸੀਂ ਸਾਰੇ ਤੰਦਰੁਸਤ ਤੇ ਸਿਹਤਮੰਦ ਹੋਵੋਗੇ। ਕਿਸਾਨ ਵੀਰੋ, ਜੋ ਕੱਲ ਸਰਕਾਰ ਤੇ ਆੜ੍ਹਤੀਆਂ ਦੇ ਵਿਚਕਾਰ ਜੋ ਝੋਨੇ ਦੀ ਸਰਕਾਰੀ ਖਰੀਦ ਨੂੰ ਲੈ ਕੇ ਸਹਿਮਤੀ ਹੋਈ ਸੀ, ਉਸ ਤੋਂ ਬਾਅਦ ਜੋ ਸਰਕਾਰੀ ਖਰੀਦ ਕੁਝ ਮੰਡੀਆਂ ਦੇ ਵਿੱਚ ਸ਼ੁਰੂ ਵੀ ਹੋ ਗਈ ਸੀ, ਪਰ ਉਸ ਨੂੰ ਲੈ ਕੇ ਆੜ੍ਹਤੀ ਐਸੋਸੀਏਸ਼ਨ ਦੀ ਆਪਸ ਵਿੱਚ ਮੱਤ ਨਹੀਂ ਰਲ ਰਹੀ। ਦੋ ਆੜ੍ਹਤੀ ਐਸੋਸੀਏਸ਼ਨ ਅਲੱਗ-ਅਲੱਗ ਜੋ ਧਿਰਾਂ ਨੇ ਪੰਜਾਬ 'ਚ ਵੱਖ-ਵੱਖ ਜੋ ਏਰੀਏ ਨੂੰ ਰੀਪ੍ਰਜੈਂਟ ਕਰਦੀਆਂ ਨੇ, ਉਹ ਉਹਨਾਂ ਦੀ ਆਪਸ 'ਚ ਮੱਤ ਨਹੀਂ ਰਲ ਰਹੀ, ਜਿਸ ਨੂੰ ਲੈ ਕੇ ਜੋ ਵਿਜੇ ਕਾਲੜਾ ਜੀ ਖਿਲਾਫ ਜੋ ਚੀਮਾ ਜੀ ਨੇ ਉਹਨਾਂ ਨੇ ਕਾਫੀ ਜੋ ਰੋਸ਼ ਭਰਿਆ ਜੋ ਬਿਆਨ ਦਿੱਤਾ, ਜਿਹਦੇ ਵਿੱਚ ਉਹ ਕਾਫੀ ਗੁੱਸੇ ਉਹਨਾਂ ਤੋਂ ਨਜ਼ਰ ਆ ਰਹੇ ਨੇ ਤੇ ਉਹਨਾਂ ਨੇ ਕਿਹਾ ਕਿ ਸਾਡੀ ਸਹਿਮਤੀ ਤੋਂ ਬਿਨਾਂ ਵਿਜੇ ਕਾਲੜਾ ਜੀ ਜਾ ਕੇ ਸਰਕਾਰ ਨਾਲ ਜੋ ਮਿਲੀ ਭਗਤ ਨਾਲ ਇਹ ਜੋ ਕੰਮ ਹੈ ਉਹ ਕਰ ਰਹੇ ਨੇ। ਆੜ੍ਹਤੀਆਂ ਦੀਆਂ ਮੰਗਾਂ ਅਜੇ ਪੂਰੀ ਤਰ੍ਹਾਂ ਮੰਨੀਆਂ ਵੀ ਨਹੀਂ ਗਈਆਂ ਸੀ ਤੇ ਉਹ ਇਕੱਲੇ ਇਕੱਲੇ ਜਾ ਕੇ ਸਰਕਾਰ ਨਾਲ ਰਲ ਕੇ ਜੋ ਸਰਕਾਰੀ ਖਰੀਦ ਦਾ ਫੈਸਲਾ ਕਰ ਰਹੇ ਨੇ। ਕੀ ਉਹਨਾਂ ਦਾ ਬਿਆਨ ਹੈ ਉਹ ਸੁਣਦੇ ਹਾਂ। ਨਾਲ ਦੀ ਨਾਲ ਕੀ ਇਹ ਜੇ ਦੋਵੇਂ ਧਿਰਾਂ ਆਪਸ 'ਚ ਨਹੀਂ ਰਲ ਰਹੀਆਂ ਤਾਂ ਕੀ ਇਹ ਅੱਗੇ ਝੋਨੇ ਦੀ ਖਰੀਦ ਦੇ ਉੱਪਰ ਇਫੈਕਟ ਪਾਏਗਾ, ਕੁਛ ਜੋ ਮੰਡੀਆਂ ਨੇ ਜਿਹੜੀਆਂ ਇਹਨਾਂ ਦੇ ਅਧੀਨ ਆਉਂਦੀਆਂ ਨੇ, ਤੇ ਕੀ ਉਹ ਜੋ ਖਰੀਦ ਹੈ ਉਸ ਦੇ ਉੱਪਰ ਇਸ ਦੋਵਾਂ ਆਪਸ ਧਿਰਾਂ ਦੀ ਜੋ ਇੱਕ ਤਰ੍ਹਾਂ ਦੀ ਲੜਾਈ ਹੈ ਉਹ ਅਸਰ ਪਾਏਗੀ ਝੋਨੇ ਦੀ ਸਰਕਾਰੀ ਖਰੀਦ ਤੇ। ਆਓ ਪਹਿਲੇ ਬਿਆਨ ਸੁਣਦੇ ਹਾਂ, ਉਸ ਤੋਂ ਬਾਅਦ ਇਹਦੇ ਵਿੱਚ ਡਿਟੇਲ 'ਚ ਚਰਚਾ ਕਰਾਂਗੇ।
ਆੜ੍ਹਤੀ ਵੀਰੋ, ਜਿਸ ਤਰ੍ਹਾਂ ਤੁਹਾਨੂੰ ਸਾਰਿਆਂ ਨੂੰ ਇਸ ਗੱਲ ਦਾ ਦੁੱਖ ਹੋਇਆ ਹੋਵੇਗਾ ਕਿ ਅੱਜ ਇੱਕ ਸਾਜ਼ਿਸ਼ ਦੇ ਤਹਿਤ ਕਾਲੜਾ ਸਾਹਿਬ ਨੇ ਸੀਐਮ ਨਾਲ ਮੀਟਿੰਗ ਕੀਤੀ ਹੈ ਤੇ ਮੈਨੂੰ ਐਸਐਸਪੀ ਦਫ਼ਤਰ ਸੰਗਰੂਰ ਬੁਲਾ ਕੇ ਦਸ ਵਜੇ ਤੋਂ ਲੈ ਕੇ ਢਾਈ ਵਜੇ ਤੱਕ ਡਿਟੇਨ ਰੱਖਿਆ ਗਿਆ, ਕਿਉਂਕਿ ਮੋਗੇ ਜਦੋਂ ਮੀਟਿੰਗ ਹੋਈ ਸੀ ਦੋਵਾਂ ਐਸੋਸੀਏਸ਼ਨਾਂ ਦੀ, ਮੈਂ ਕਿਹਾ ਸੀ ਕਿ ਆਪਾਂ ਫੈਸਲਾ ਢਾਈ ਪਰਸੈਂਟ ਦਾ ਇਸ ਤਰ੍ਹਾਂ ਕਰਨਾ ਕਿ ਹਰ ਬਿੱਲ ਦੇ ਨਾਲ ਸਾਨੂੰ ਢਾਈ ਪਰਸੈਂਟ ਆੜ੍ਹਤ ਮਿਲੇ ਤਾਂ ਇਹ ਸਾਡੀ ਲਾਗੂ ਹੋਏਗੀ। ਜੇ ਸਾਨੂੰ ਲਾਰਾ ਲਾਇਆ ਗਿਆ, ਸਰਕਾਰਾਂ ਮੁੱਕਰ ਜਾਂਦੀਆਂ ਨੇ, ਇਹਨਾਂ ਨੇ ਕੋਈ ਸਾਡੀ ਮੰਗ ਨਹੀਂ ਰੱਖਣੀ। ਕਾਲਰਾ ਜੀ ਨੇ ਇਸ ਗੱਲ ਨੂੰ ਭਾਂਪਦਿਆਂ ਸਰਕਾਰ ਨਾਲ ਜਿਹੜੀ ਹੈ ਗੱਲ ਕੀਤੀ ਕਿ ਚੀਮਾ ਸਾਹਿਬ ਨੇ ਤਾਂ ਇਸ ਤੋਂ ਪਿੱਛੇ ਮੰਨਣਾ ਨਹੀਂ, ਔਰ ਇਸ ਕਰਕੇ ਮੈਨੂੰ ਇੱਥੇ ਮਤਲਬ ਜਿਹੜਾ ਉਹ ਅਰੈਸਟ ਕਰਵਾ ਕੇ ਆਪ ਇਹਨੇ ਸਰਕਾਰ ਔਰ ਸਰਕਾਰੀ ਧਿਰ ਦੇ ਪ੍ਰਧਾਨ ਬੁਲਾ ਕੇ ਜਿਹੜੇ ਸਰਕਾਰ ਦੀ ਬੋਲੀ ਬੋਲਦੇ ਸੀ ਉਹਨਾਂ ਨੂੰ ਲਿਜਾ ਕੇ ਫੋਟੋਆਂ ਖਿਚਾ ਕੇ ਇਹਨਾਂ ਨੇ ਜਿਹੜਾ ਅੱਜ ਫੈਸਲਾ ਕੀਤਾ। ਜਿਸ ਤਰ੍ਹਾਂ ਪੋਰਟਲ ਵੇਲੇ ਇਹਨਾਂ ਨੇ ਆੜ੍ਹਤੀਆਂ ਦੇ ਪਿੱਠ 'ਚ ਛੁਰਾ ਘੋਂਪਿਆ ਸੀ, ਅੱਜ ਦੂਜੀ ਵੱਡੀ ਸਾਡੇ ਸੰਘਰਸ਼ ਦੇ ਵਿੱਚ ਜਦੋਂ ਚਟਾਨ ਵਾਂਗੂ ਸਾਰਾ ਪੰਜਾਬ ਖੜਾ ਸੀ, ਇਹਨਾਂ ਨੇ ਸਾਡੀ ਪਿੱਠ 'ਚ ਛੁਰਾ ਘੋਂਪਿਆ। ਵੀਰੋ, ਮੈਂ ਜੋ ਵੀ ਇਹਨੇ ਫੈਸਲਾ ਕੀਤਾ ਉਹਦੀ ਇੱਕ ਇੱਕ ਲਾਈਨ ਪੜ੍ਹਾਂਗਾ, ਜੇਕਰ ਉਹ ਫੈਸਲਾ ਮੰਨਣਯੋਗ ਹੋਇਆ ਮੰਨਾਂਗੇ। ਅੱਜ ਜਦੋਂ ਸੰਗਰੂਰ ਦੇ ਐਸਐਸਪੀ ਨੇ ਮੈਨੂੰ ਅਰੈਸਟ ਕੀਤਾ, ਰਾਣਾ ਰਾਣਾ ਜੀ ਨੇ ਪੋਸਟ ਪਾਉਣ ਤੋਂ ਬਾਅਦ ਸਾਰੇ ਜ਼ਿਲ੍ਹਿਆਂ ਦੇ ਮੰਡੀਆਂ ਦੇ ਪ੍ਰਧਾਨ ਚੱਲ ਕੇ ਇੱਧਰ ਨੂੰ ਆ ਗਏ। ਸੀਆਈਡੀ ਨੇ ਐਸਐਸਪੀ ਨੂੰ ਰਿਪੋਰਟ ਦਿੱਤੀ ਕਿ ਮੰਡੀਆਂ 'ਚੋਂ ਆਹ ਮੈਸੇਜ ਆ ਰਹੇ ਨੇ। ਉਹਨਾਂ ਨੇ ਮੈਨੂੰ ਕਿਹਾ ਕਿ ਤੁਸੀਂ ਮੈਸੇਜ ਪਾਇਆ। ਮੈਂ ਕਿਹਾ ਮੈਂ ਨਹੀਂ ਮੈਸੇਜ ਪਾਇਆ। ਮੇਰਾ ਮੈਸੇਜ ਜਦੋਂ ਮੈਨੂੰ ਤੁਸੀਂ ਬੁਲਾਇਆ, ਮੈਂ ਘਰੇ ਮੈਸੇਜ ਪਾ ਕੇ ਆਇਆ ਰਾਣਾ ਜੀ ਨੂੰ ਵੀ ਜੇਕਰ ਮੈਨੂੰ ਅਰੈਸਟ ਕਰ ਲਿਆ, ਮੈਸੇਜ ਭੇਜ ਦਿਓ। ਮੈਂ ਵੀਰੋ ਇੰਨੀ ਇਮਾਨਦਾਰੀ ਨਾਲ ਮੈਸੇਜ ਪਾਇਆ, ਮੈਨੂੰ ਐਂ ਸੀ ਮੈਨੂੰ ਬੁਲਾ ਰਹੇ ਨੇ, ਕਾਲਰੇ ਨੂੰ ਵੀ ਬੁਲਾ ਰਹੇ ਹੋਣਗੇ। ਮੈਂ ਕਾਲਰੇ ਦਾ ਵੀ ਨਾਂ ਉਸ ਮੈਸੇਜ 'ਚ ਪਾਇਆ ਵੀ ਹੋ ਸਕਦਾ ਉਹਨੂੰ ਵੀ ਅਗਰ ਫੜ ਲੈਣ ਤਾਂ ਫਲਾਣਾ ਫਲਾਣਾ ਬੰਦਾ ਅਗਵਾਈ ਕਰੇਗਾ। ਪਰ ਮੈਨੂੰ ਕੀ ਪਤਾ ਸੀ ਕਿ ਇਹਦਾ ਮੁੰਡਾ ਇਹ ਕਹਿ ਰਿਹਾ ਕਿ ਉਹ ਡੈਡੀ ਜਿਹੜੇ ਨੇ ਤਬੀਅਤ ਖਰਾਬ ਹੈ ਤੇ ਉਹ ਚਮੰਡਾ ਦੇਵੀ ਗਏ ਸੀ, ਉਹਨਾਂ ਦੀ ਤਬੀਅਤ ਖਰਾਬ ਹੈ ਔਰ ਉਧਰ ਇਹ ਆਪਣਾ ਉੱਥੇ ਮੀਟਿੰਗਾਂ ਕਰ ਰਹੇ ਨੇ ਸੀਐਮ ਦਫ਼ਤਰ। ਰਾਣੇ ਨੇ ਪੁੱਛਿਆ, ਕਹਿੰਦਾ ਮੈਂ ਚੀਫ ਸੈਕਟਰੀ ਕੋਲ ਆ। ਜਦੋਂ ਇੱਕ ਫੈਸਲਾ ਹੋਇਆ ਸੀ ਵੀ ਇਕੱਠਿਆਂ ਮੀਟਿੰਗ ਕਰਨੀ ਹੈ, ਅੱਜ ਇਹਨੇ ਮੀਟਿੰਗ ਤੋੜ ਕੇ ਬਹੁਤ ਵੱਡਾ ਧੋਖਾ ਕੀਤਾ। ਆਉਣ ਵਾਲੇ ਸਮੇਂ ਵਿੱਚ ਆੜ੍ਹਤੀ ਇਹਨੂੰ ਮਾਫ ਨਹੀਂ ਕਰਨਗੇ। ਮੈਂ ਸਾਰੇ ਆੜ੍ਹਤੀ ਵੀਰਾਂ ਨੂੰ ਕਹਿਣਾ ਕਿ ਅੱਜ ਇਹਨਾਂ ਜਿਹੜਾ ਸੌਦਾ ਕੀਤਾ, ਕਿਰਪਾ ਕਰਕੇ ਤੁਸੀਂ ਇਹਦੇ ਆਖਿਆ ਮੰਡੀਆਂ ਨਹੀਂ ਖੋਲ੍ਹਣੀਆਂ। ਆਪਾਂ ਸਾਰੀਆਂ ਲਾਈਨਾਂ ਪੜ੍ਹ ਕੇ, ਫੈਸਲਾ ਪੜ੍ਹ ਕੇ ਅੱਜ ਸ਼ਾਮ ਨੂੰ ਸਾਢੇ ਛੇ ਵਜੇ ਆਨਲਾਈਨ ਮੀਟਿੰਗ ਸਾਰੇ ਪੰਜਾਬ ਦੇ ਪ੍ਰਧਾਨਾਂ ਨਾਲ ਕਰਾਂਗੇ, ਮਜ਼ਦੂਰਾਂ ਨਾਲ ਕਰਾਂਗੇ। ਇਹ ਦੋਨੇ ਮੰਗਾਂ ਪੂਰੀਆਂ ਜਿੰਨਾ ਚਿਰ ਨਹੀਂ ਹੁੰਦੀਆਂ, ਓਨਾ ਚਿਰ ਸਾਡਾ ਰੋਸ ਹੈ ਜਿਹੜਾ ਉਹ ਇਸੇ ਤਰੀਕੇ ਨਾਲ ਰੱਖਿਆ ਜਾਏਗਾ। ਤੁਹਾਡੀ ਸਲਾਹ ਲੈ ਕੇ ਅਗਰ ਤੁਸੀਂ ਮੰਡੀਆਂ ਖੋਲ੍ਹਣ ਦੀ ਇਜਾਜ਼ਤ ਦਿਓਗੇ, ਉਦੋਂ ਮੰਡੀਆਂ ਖੋਲ੍ਹੀਆਂ ਜਾਣਗੀਆਂ। ਕਿਰਪਾ ਕਰਕੇ ਆਪਣਾ ਹੌਸਲਾ ਬੁਲੰਦ ਰੱਖਿਓ। ਇਹਨੇ ਦੂਜੀ ਵਾਰ ਸਾਡੇ ਨਾਲ ਵਿਸ਼ਵਾਸਘਾਤ ਕੀਤੀ ਹੈ। ਅੱਜ ਤੋਂ ਬਾਅਦ ਇਹ ਆੜ੍ਹਤੀਆਂ ਦੀ ਕਿਸੇ ਮੰਡੀ 'ਚ ਆਪਣਾ ਮੂੰਹ ਨਹੀਂ ਦਿਖਾ ਸਕੇਗਾ। ਜੋ ਧੋਖਾ ਇਹਨੇ ਸੌਦਾ ਕੀਤਾ, ਠੇਕੇ ਲਏ ਨੇ ਇਹਨਾਂ ਨੇ, ਸਰਕਾਰ ਨੇ ਮਜ਼ਦੂਰਾਂ ਨੂੰ ਠੇਕੇ ਦੇ ਦਿੱਤੇ ਸੀ, ਇਹਨੂੰ ਤੇ ਇਹਦੇ ਚਹੇਤਿਆਂ ਨੂੰ ਐਤਕੀ ਠੇਕੇ ਨਹੀਂ ਸੀ ਮਿਲ ਰਹੇ। ਇਹਨੇ ਤਿੰਨ ਦਿਨ ਪਹਿਲਾਂ ਬੈਠ ਕੇ ਉੱਥੇ ਸੈਕਟਰੀ ਫੂਡ ਨੂੰ ਫੋਨ ਕਰਵਾ ਕੇ ਆਪਣੇ ਠੇਕੇ ਪੱਕੇ ਕੀਤੇ ਨੇ ਔਰ ਤੁਹਾਨੂੰ ਸਾਰਿਆਂ ਨੂੰ ਵੇਚਿਆ। ਇਸ ਗੱਲ ਦਾ ਧਿਆਨ ਰੱਖਿਓ ਕਿ ਇਸ ਤਰ੍ਹਾਂ ਦੇ ਵਿਕਾਊ ਆਗੂਆਂ ਨੂੰ, ਜਿਨ੍ਹਾਂ ਨੂੰ ਤੁਸੀਂ ਮੰਡੀਆਂ 'ਚ ਬੁਲਾ ਕੇ ਔਰ ਇੰਨਾ ਮਾਣ ਸਨਮਾਨ ਬਖਸ਼ਦੇ ਹੋਏ, ਇਸ ਬੰਦੇ ਨੇ ਸਾਡੇ ਇਸ ਸੰਘਰਸ਼ ਨੂੰ ਜਿਹੜਾ ਹੈਗਾ ਉਹ ਬਿਲਕੁਲ ਜ਼ਮੀਨ ਦੇ ਉੱਤੇ ਲਾ ਦਿੱਤਾ। ਮੈਂ ਫੇਰ ਵੀ ਤੁਹਾਡਾ ਧੰਨਵਾਦ ਕਰਦਾ, ਲੁਧਿਆਣੇ ਤੋਂ, ਬਨੂੜ ਤੋਂ, ਆਪਣਾ ਬਰਨਾਲੇ ਤੋਂ, ਜਿਹੜਾ ਜਲੰਧਰ ਤੋਂ, ਜਿੱਥੋਂ ਜਿੱਥੋਂ ਤੁਸੀਂ ਚੱਲ ਕੇ ਅੱਜ ਸੰਗਰੂਰ ਆਏ ਹੋ, ਤੁਹਾਡੀਆਂ ਖਬਰਾਂ ਆਉਣ ਤੋਂ ਬਾਅਦ ਮੈਨੂੰ ਰਿਲੀਜ਼ ਕੀਤਾ ਗਿਆ। ਮੈਂ ਤੁਹਾਡੇ ਸਾਰਿਆਂ ਦੇ ਪੈਰਾਂ 'ਚ ਸਿਰ ਰੱਖ ਕੇ ਪ੍ਰਣਾਮ ਕਰਦਾ। ਅੱਗੇ ਜਿਵੇਂ ਤੁਸੀਂ ਫੈਸਲਾ ਕਰੋਗੇ ਉਵੇਂ ਕਰਾਂਗੇ। ਧੰਨਵਾਦ।
ਕਿਸਾਨ ਵੀਰੋ, ਜਿਵੇਂ ਕਿ ਆਪਾਂ ਸੁਣਿਆ, ਦੋ ਧਿਰਾਂ ਆੜ੍ਹਤੀ ਐਸੋਸੀਏਸ਼ਨ ਦੀਆਂ ਵਿੱਚ ਜੋ ਪਾਰਟੀਆਂ ਨਜ਼ਰ ਆ ਰਹੀਆਂ ਨੇ, ਆਪਸ 'ਚ ਇਹਨਾਂ ਦੀ ਸਹਿਮਤੀ ਨਹੀਂ ਬਣ ਰਹੀ, ਪਰ ਜੋ ਸਰਕਾਰ ਵੱਲੋਂ ਹਰੀ ਝੰਡੀ ਉਹ ਦੇ ਦਿੱਤੀ ਗਈ ਹੈ ਤੇ ਸਰਕਾਰੀ ਖਰੀਦ ਸ਼ੁਰੂ ਵੀ ਹੋ ਗਈ ਹੈ। ਜੇ ਆਉਣ ਵਾਲੇ ਦਿਨਾਂ ਦੇ ਵਿੱਚ ਮੱਤ ਇਹਨਾਂ ਦੀ ਰਲਦੀ ਹੈ ਤਾਂ ਬਹੁਤ ਚੰਗੀ ਗੱਲ ਹੈ, ਨਹੀਂ ਤਾਂ ਆਪਸ 'ਚ ਜੇ ਆੜ੍ਹਤੀਆਂ ਲਈ ਵੀ ਨੁਕਸਾਨਦਾਇਕ ਹੈ ਤੇ ਅੱਗੇ ਆਉਣ ਵਾਲੇ ਦਿਨਾਂ ਦੇ ਵਿੱਚ ਜੋ ਕਿਸਾਨਾਂ ਲਈ ਵੀ ਨੁਕਸਾਨਦਾਇਕ ਹੈ, ਕਿਉਂਕਿ ਹੜਤਾਲ ਕਰਨੀ ਕੋਈ ਵੱਡੀ ਗੱਲ ਨਹੀਂ, ਕੋਈ ਵੀ ਉੱਠ ਕੇ ਆ ਕੇ ਕਹਿ ਸਕਦਾ ਕਿ ਅੱਜ ਸਾਡੇ ਵੱਲੋਂ ਹੜਤਾਲ ਹੈ। ਸੋ ਇਹਦੇ ਨਾਲੋਂ ਚੰਗਾ ਇਹੀ ਹੈ ਕਿ ਜੋ ਆਪਸ 'ਚ ਆੜ੍ਹਤੀ ਐਸੋਸੀਏਸ਼ਨ ਆਪਦੀ ਮੱਤ ਰਲਾ ਕੇ ਇਕੱਠੇ ਹੋ ਕੇ ਚੱਲਣ, ਤਾਂ ਜੋ ਕਿਸਾਨਾਂ ਨੂੰ ਅੱਗੇ ਜੋ ਕਿਸੇ ਵੀ ਤਰ੍ਹਾਂ ਦੀ ਦਿੱਕਤ ਦਾ ਸਾਹਮਣਾ ਨਾ ਕਰਨਾ ਪੈ ਸਕੇ। ਸਰਕਾਰ ਵੱਲੋਂ ਪੂਰੀ ਹਰੀ ਝੰਡੀ ਦੇ ਦਿੱਤੀ ਗਈ ਹੈ। ਉਹ ਆੜ੍ਹਤੀ ਆਪ ਐਸੋਸੀਏਸ਼ਨ ਦੀ ਆਪਸ 'ਚ ਤਾਲਮੇਲ ਦੀ ਗੱਲ ਹੈ ਕਿ ਕਿਹੜਾ ਕਿਸੇ ਨੂੰ ਨਾਲ ਲੈ ਕੇ ਚੱਲਿਆ, ਨਹੀਂ ਚੱਲਿਆ। ਇਹ ਮਸਲਾ ਆਪਸ 'ਚ ਆੜ੍ਹਤੀ ਐਸੋਸੀਏਸ਼ਨ ਸੁਲਝਾਏਗੀ। ਸੋ ਇੰਨਾ ਕ ਕਰਦੇ ਹੋਏ ਜੋ ਸਰਕਾਰ ਵੱਲੋਂ ਹਰੀ ਝੰਡੀ ਹੈ, ਸੋ ਕਿਸਾਨ ਨੂੰ ਕੋਈ ਦਿੱਕਤ ਨਾ ਆਵੇ, ਇਹ ਜਾਣਕਾਰੀ ਤੁਹਾਡੇ ਨਾਲ ਆਉਣ ਵਾਲੇ ਦਿਨਾਂ ਲਈ ਜੋ ਸਾਂਝੀ ਕੀਤੀ ਹੈ ਕਿ।